ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਸੀ ਸਿਮਰਨਜੀਤ ਕੌਰ ਸਿਮਰ ਦੁਆਰਾ ਲਿਖੀ ਗਈ ਕਹਾਣੀ ਸਿਮਰੀ ਦਾ ਨਸੀਬ ਬਸ਼ੀਰਾ ਦਾ ਭਾਗ ਛੇਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸਿਮਰੀ, ਸਾਨੂੰ ਮਾਫ ਕਰ ਦੇ, ਅਸੀਂ ਨਹੀਂ ਜਾਣਦੇ ਸੀ ਇਸ ਬਾਰੇ, ਪਰ ਬਸ਼ੀਰਾ ਵੀਰਾ ਸੱਚੀ ਬਹੁਤ ਪਿਆਰ ਕਰਦਾ ਏ ਤੈਨੂੰ। ਰਾਣੋ ਦੀ ਗੱਲ ਸੁਣ ਸਿਮਰੀ ਇੱਕਦਮ ਚੁੱਪ ਹੋ ਗਈ। ਇੰਨੇ ਨੂੰ ਰਾਣੋ ਨੂੰ ਉਹਦੇ ਬਾਪੂ ਨੇ ਆਵਾਜ਼ ਮਾਰ ਲਈ। ਉਹ ਜਾਣ ਲੱਗੀ ਸਿਮਰੀ ਨੂੰ ਆਖ ਗਈ ਕਿ ਮਾੜੀ ਜਿਹੀ ਆਹ ਚਾਹ ਵੀਰੇ ਨੂੰ ਫੜਾ ਆਵੇਂਗੀ, ਨਾਲੇ ਹਾਲ ਚਾਲ ਪੁੱਛ ਆਵੀਂ। ਹਾਂ ਕੋਈ ਗੱਲ ਨਹੀਂ, ਮੈਂ ਫੜਾ ਆਉਂਦੀ ਹਾਂ, ਤੂੰ ਬਾਪੂ ਦੀ ਗੱਲ ਸੁਣ ਲੈ। ਰਾਣੋ ਆਪਣੇ ਬਾਪੂ ਦੇ ਕਮਰੇ ਵੱਲ ਤੁਰ ਗਈ ਤੇ ਸਿਮਰੀ ਵੀ ਚਾਹ ਦਾ ਗਲਾਸ ਲੈ ਕੇ ਬਸ਼ੀਰੇ ਦੇ ਕਮਰੇ ਵੱਲ ਚਲੀ ਗਈ। ਕਮਰੇ ਵਿੱਚ ਵੜਦਿਆਂ ਉਸਨੇ ਚੰਗੀ ਤਰ੍ਹਾਂ ਸਾਰੇ ਪਾਸੇ ਵੇਖਿਆ ਤੇ ਸਾਹਮਣੇ ਮੰਜੀ ਤੇ ਬਸ਼ੀਰਾ ਲੰਮੇ ਪਿਆ ਸੀ। ਸਿਮਰੀ ਨੇ ਦਰਵਾਜ਼ਾ ਖੜਕਾਇਆ, ਠਕ ਠਕ। ਬਸ਼ੀਰੇ ਨੂੰ ਲੱਗਾ ਰਾਣੋ। ਉਸਨੇ ਹੌਲੀ ਜਿਹੀ ਆਖਿਆ ਕਿ ਰਾਣੋ ਆਉਂਦੀ ਇੱਕ ਗਲਾਸ ਪਾਣੀ ਵੀ ਲੈ ਆਉਂਦੀ। ਤੇ ਇੰਨਾ ਕਹਿੰਦੇ ਜਦੋਂ ਬਸ਼ੀਰੇ ਨੇ ਮੂੰਹ ਬੂਹੇ ਵੱਲ ਘੁਮਾਇਆ ਤਾਂ ਵੇਖ ਕੇ ਇੱਕਦਮ ਆਖਿਆ, ਤੁਸੀਂ ਇੱਥੇ ਕਦੋਂ ਕੁ ਆਏ? ਹਾਂਜੀ, ਮੈਂ ਬਸ ਹੁਣੇ ਆਈ ਸਾਂ। ਅੰਦਰ ਆ ਜਾਵਾਂ? ਹਾਂਜੀ ਹਾਂਜੀ ਆ ਜਾਓ। ਸਿਮਰੀ ਨੇ ਅੰਦਰ ਪੈਰ ਰੱਖਦਿਆਂ ਆਖਿਆ ਕਿ ਰਾਣੋ ਬਾਪੂ ਜੀ ਨੂੰ ਚਾਹ ਦੇਣ ਗਈ ਏ। ਬਸ਼ੀਰੇ ਨੇ ਕਿਹਾ, ਅੱਛਾ ਚਲੋ ਕੋਈ ਗੱਲ ਨਹੀਂ। ਇਸ ਮਗਰੋਂ ਦੋਵੇਂ ਚੁੱਪ ਹੋ ਗਏ। ਕੁਝ ਕੁ ਪਲ ਕੋਈ ਗੱਲਬਾਤ ਨਾ ਹੋਈ। ਸਿਮਰੀ ਚਾਹ ਮੇਜ਼ ਉੱਤੇ ਰੱਖ ਦਿੱਤੀ ਤੇ ਚੁੱਪ ਤੋੜਦਿਆਂ ਕਿਹਾ ਕਿ ਤੁਸੀਂ ਠੀਕ ਹੋ ਹੁਣ? ਹਾਂਜੀ ਮੈਂ ਠੀਕ ਹਾਂ, ਤੁਸੀਂ ਦੱਸੋ ਘਰ ਪਰਿਵਾਰ ਸਭ ਠੀਕ ਠਾਕ ਸਾਰਾ? ਹਾਂਜੀ ਸਭ ਠੀਕ ਏ। ਬਸ਼ੀਰੇ ਨੇ ਕਿਹਾ ਕਿ ਮੇਰੀ ਉਸ ਦਿਨ ਦੀ ਗੁਸਤਾਖੀ ਲਈ ਮੈਨੂੰ ਮਾਫ਼ ਕਰ ਦਿਓ। ਸਿਮਰੀ ਨੇ ਗੱਲ ਟੋਕਦਿਆਂ ਆਖਿਆ, ਨਹੀਂ ਕੋਈ ਗੱਲ ਨਹੀਂ, ਮੈਂ ਵੀ ਸ਼ਾਇਦ ਤੁਹਾਨੂੰ ਜ਼ਿਆਦਾ ਭੁੱਲ ਗਈ ਸੀ। ਬਸ਼ੀਰੇ ਨੇ ਕਿਹਾ, ਪਰ ਮੈਂ ਗੁੱਸਾ ਨਹੀਂ ਕੀਤਾ। ਤੁਹਾਡੀ ਥਾਂ ਕੋਈ ਵੀ ਕੁੜੀ ਹੁੰਦੀ ਇਸ ਤਰ੍ਹਾਂ ਹੀ ਕਰਦੀ, ਸ਼ਾਇਦ ਇਸ ਤੋਂ ਜ਼ਿਆਦਾ ਹੀ ਕਰਦੀ, ਪਿੰਡ ਵਿੱਚ ਰੌਲਾ ਵੀ ਪਾ ਸਕਦੀ ਸੀ। ਖੈਰ ਛੱਡੋ, ਤੁਸੀਂ ਦੱਸੋ ਅੱਜ ਇੱਧਰ ਕਿਵੇਂ ਆਉਣੇ ਹੋਏ? ਕੁਝ ਨਹੀਂ, ਬਸ ਵੈਸੇ ਦਿਲ ਜਿਹਾ ਕਰਦਾ ਸੀ ਰਾਣੋ ਨੂੰ ਮਿਲਣ ਦਾ। ਸਿਮਰੀ ਦੀਆਂ ਗੱਲਾਂ ਤੋਂ ਲੱਗਦਾ ਸੀ ਕਿ ਉਹ ਵੀ ਬਸ਼ੀਰੇ ਨੂੰ ਚਾਹੁਣ ਲੱਗ ਪਈ ਆ, ਪਰ ਆਪਣੇ ਅੰਦਰ ਦੇ ਡਰ ਤੇ ਸਮਾਜ ਦੀਆਂ ਬੰਦਿਸ਼ਾਂ ਕਰਕੇ ਉਹ ਆਪਣੀਆਂ ਰੀਝਾਂ ਨੂੰ ਦੱਬਣ ਦੇ ਹੀਲੇ ਕਰ ਰਹੀ ਸੀ। ਮੁਹੱਬਤ ਸੱਚੀ ਹੋਵੇ ਤੇ ਜੁਦਾਈ ਵੇਖ ਰੱਬ ਦਾ ਵੀ ਸੀਨਾ ਪਾਟ ਜਾਂਦਾ ਏ। ਬਸ਼ੀਰੇ ਨੇ ਸਿਮਰੀ ਦੀ ਗੱਲ ਦਾ ਹੁੰਗਾਰਾ ਭਰਦਿਆਂ ਉਸ ਨੂੰ ਆਖਿਆ, ਕੀ ਗੱਲ ਪੁੱਛਾਂ, ਤੁਸੀਂ ਗੁੱਸਾ ਤੇ ਨਹੀਂ ਕਰਦੇ? ਹਾਂਜੀ ਪੁੱਛੋ। ਤੁਹਾਡਾ ਕਦੇ ਦਿਲ ਨਹੀਂ ਕਰਦਾ ਕਿ ਤੁਹਾਡੀ ਚਾਅ ਰੀਝਾਂ ਪੂਰੀਆਂ ਹੋਣ? ਇੱਕ ਸ਼ਖਸ ਦੇ ਜਾਣ ਮਗਰੋਂ ਕੋਈ ਕਿਵੇਂ ਆਪਣੇ ਚਾਵਾਂ ਦਾ ਗਲਾ ਘੋਟ ਸਕਦਾ ਏ? ਸਿਮਰੀ ਨੇ ਜਵਾਬ ਦਿੰਦਿਆਂ ਕਿਹਾ, ਨਹੀਂ ਐਵੇਂ ਦੀ ਕੋਈ ਗੱਲ ਨਹੀਂ।
ਜਦੋਂ ਜ਼ਿੰਦਗੀ ਦਾ ਰੰਗ ਫਿੱਕਾ ਹੋਵੇ, ਫਿਰ ਗੂੜ੍ਹੇ ਰੰਗਾਂ ਦਾ ਮੋਹ ਜਿਹਾ ਨਹੀਂ ਰਹਿੰਦਾ। ਨਾਲੇ ਮੇਰੀ ਮਾੜੀ ਕਿਸਮਤ ਕਿਸੇ ਹੋਰ ਮਾਂ ਦਾ ਪੁੱਤ ਨਾ ਖਾ ਜਾਵੇ, ਇਹ ਮੇਰੇ ਤੋਂ ਬਰਦਾਸ਼ਤ ਨਹੀਂ ਹੋਣਾ। ਇਸ ਕਰਕੇ ਮੇਰਾ ਇਕੱਲੇ ਰਹਿਣਾ ਠੀਕ ਆ। ਜਿੰਨੇ ਤਾਨੇ ਮਿਹਣੇ ਮੈਂ ਸੀਨੇ ਤੇ ਜਰੇ ਨੇ, ਉਹ ਰੱਬ ਜਾਣਦਾ ਏ, ਤੇ ਬਸ ਉਸ ਮਗਰੋਂ ਹੋਰ ਨਹੀਂ ਜਰ ਸਕਦੀ। ਵਸੀਰੇ ਨੇ ਸਿਮਰੀ ਦੀ ਇਹ ਗੱਲ ਸੁਣਦਿਆਂ ਇੱਕਦਮ ਕਿਹਾ, ਤੁਸੀਂ ਪੜ੍ਹੇ ਲਿਖੇ ਹੋ ਕੇ ਵੀ ਇਹ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ? ਤੁਹਾਡੇ ਨਾਲ ਜੋ ਬੀਤੀ ਮੈਂ ਉਹ ਬਦਲ ਤੇ ਨਹੀਂ ਸਕਦਾ, ਪਰ ਸਮਝ ਸਕਦਾ ਹਾਂ। ਇੱਕ ਔਰਤ ਲਈ ਜੱਗ ਦੇ ਤਾਨੇ ਮਿਹਣੇ ਸੁਣ ਕੇ ਅੱਗੇ ਵਧਣਾ ਸੌਖਾ ਨਹੀਂ ਹੁੰਦਾ। ਹੁਣ ਤੁਸੀਂ ਆਪਣੀ ਤੇ ਆਪਣੇ ਪਰਿਵਾਰ ਵਾਸਤੇ ਨੌਕਰੀ ਵੀ ਕਰ ਰਹੇ ਹੋ, ਫਿਰ ਆਪਣੀ ਜ਼ਿੰਦਗੀ ਵਿੱਚ ਰੰਗਾਂ ਨੂੰ ਭਰ ਲੈਣਾ ਕੋਈ ਗੁਨਾਹ ਨਹੀਂ। ਸਿਮਰੀ ਚੁੱਪ ਸੀ। ਉਹ ਉੱਠੀ ਤੇ ਜਾਣ ਲੱਗੀ। ਵਸੀਰੇ ਨੇ ਉਸ ਦਾ ਹੱਥ ਫੜਦਿਆਂ ਆਖਿਆ, ਇੱਕ ਵਾਰ ਸੋਚਿਓ ਜ਼ਰੂਰ, ਮੈਂ ਤੁਹਾਨੂੰ ਮੁਹੱਬਤ ਕਰਦਾ ਤੇ ਆਖਰੀ ਸਾਹ ਤੱਕ ਕਰਦਾ ਹੀ ਰਹਾਂਗਾ। ਸਿਮਰੀ ਨੇ ਹੱਥ ਛੁਡਾਇਆ ਤੇ ਬਾਹਰ ਚਲੀ ਗਈ। ਸਿਮਰੀ ਦੇ ਚਲੇ ਜਾਣ ਮਗਰੋਂ ਰਾਣੋ ਬਸ਼ੀਰੇ ਕੋਲ ਆਈ ਤਾਂ ਉਸਨੇ ਪੁੱਛਿਆ ਕਿ ਵੀਰੇ, ਸਿਮਰੀ ਚਲੀ ਗਈ? ਬਸ਼ੀਰੇ ਨੇ ਕਿਹਾ, ਹਾਂ, ਹੁਣੇ ਗਈ ਏ। ਅੱਛਾ, ਕੁਝ ਦੱਸ ਕੇ ਵੀ ਨਹੀਂ ਗਈ? ਕੁਝ ਕਿਹਾ ਤੇ ਨਹੀਂ ਵੀਰੇ ਤੂੰ ਉਹਨੂੰ? ਨਹੀਂ, ਮੈਂ ਕੁਝ ਨਹੀਂ ਆਖਿਆ। ਠੀਕ ਏ। ਦੋ ਕੁ ਮਿੰਟ ਚੁੱਪ ਹੋਣ ਮਗਰੋਂ ਰਾਣੋ ਨੇ ਬਸ਼ੀਰੇ ਨੂੰ ਆਖਿਆ, ਵੀਰੇ ਤੂੰ ਭੁੱਲ ਜਾ ਸਿਮਰੀ ਨੂੰ, ਮੈਨੂੰ ਨਹੀਂ ਲੱਗਦਾ ਉਹ ਕਦੇ ਵੀ ਰਾਜੀ ਹੋਏਗੀ। ਬਸ਼ੀਰ ਨੇ ਰਾਣੋ ਦੀ ਗੱਲ ਦਾ ਜਵਾਬ ਦਿੰਦਿਆਂ ਉਸ ਨੂੰ ਆਖਿਆ ਕਿ ਰਾਣੋ, ਪਿਆਰ ਕਰਦਾ ਮੈਂ ਸਿਮਰੀ ਨੂੰ, ਭੁੱਲਣਾ ਤੇ ਔਖਾ ਏ। ਹਾਂ, ਬਾਕੀ ਜੋ ਰੱਬ ਨੂੰ ਮਨਜ਼ੂਰ ਏ, ਹੋਣਾ ਤੇ ਉਹੀ ਏ। ਤੂੰ ਫਿਕਰ ਨਾ ਕਰ, ਸਭ ਠੀਕ ਹੀ ਹੋਊ। ਵੇਖ ਲੈ, ਮੈਂ ਤੇ ਕਹਿਨੀ ਆ ਰੱਬ ਕੋਈ ਕਰਾਮਾਤ ਕਰੇ ਤੇ ਸਿਮਰੀ ਮੰਨ ਜਾਵੇ। ਚਲ ਚੰਗਾ, ਜਾ ਪਾਣੀ ਲਿਆ, ਦਵਾਈ ਖਾਣੀ ਏ ਮੈਂ। ਬਸ਼ੀਰ ਨੇ ਰਾਣੋ ਹਦਾਇਤ ਦਿੰਦਿਆਂ ਕਿਹਾ। ਰਾਣੋ ਉੱਠੀ ਤੇ ਪਾਣੀ ਲੈਣ ਚਲੀ ਗਈ। ਦੂਜੇ ਪਾਸੇ ਸਿਮਰੀ ਘਰ ਪਹੁੰਚੀ ਤੇ ਕਿੰਨਾ ਚਿਰ ਆਪਣੇ ਕਮਰੇ ਵਿੱਚ ਬੰਦ ਰੋਂਦੀ ਰਹੀ। ਘਰ ਵੀ ਕਿਸੇ ਨੂੰ ਨਾ ਪਤਾ ਲੱਗਾ ਕਿ ਉਹ ਕਦੋਂ ਕੁ ਆਈ ਏ। ਸਿਮਰੀ ਅਜੇ ਕਮਰੇ ਵਿੱਚ ਹੀ ਸੀ ਕਿ ਉਸਦੀ ਭੈਣ ਸ਼ਿੰਦੀ ਅੰਦਰ ਆਈ। ਉਸਦੇ ਅੰਦਰ ਆਉਂਦਿਆਂ ਸਿਮਰੀ ਨੇ ਫਟਾਫਟ ਅੱਖਾਂ ਪੂੰਝ ਲਈਆਂ ਕਿ ਉਸ ਨੂੰ ਪਤਾ ਨਾ ਲੱਗ ਸਕੇ। ਸ਼ਿੰਦੀ ਨੇ ਉਸ ਦਾ ਚਿਹਰਾ ਵੇਖ ਪਹਿਚਾਨ ਲਿਆ ਕਿ ਜ਼ਰੂਰ ਉਹ ਰੋਈ ਏ। ਉਸਨੇ ਪੁੱਛਿਆ, ਕੀ ਹੋਇਆ ਏ? ਸਿਮਰੀ ਨੇ ਕਿਹਾ, ਕੁਝ ਨਹੀਂ ਹੋਇਆ, ਮੈਨੂੰ ਕੀ ਹੋਣਾ? ਕੁਝ ਤਾਂ ਹੋਇਆ ਏ, ਫਿਰ ਰੋ ਕਿਉਂ ਰਹੀ ਸੀ? ਉਹ ਨਾ ਮੇਰੀ ਮਾਂ, ਕੁਝ ਨਹੀਂ ਹੋਇਆ, ਉਹ ਤੇ ਅੱਖ ਵਿੱਚ ਕੁਝ ਚਲਾ ਗਿਆ ਸੀ ਤਾਂ ਅੱਖਾਂ 'ਚੋਂ ਪਾਣੀ ਆ ਗਿਆ। ਸਿਮਰੀ ਇੰਜ ਆਖਦੀ ਆਖਦੀ ਮੰਜੇ ਦੀ ਚਾਦਰ ਵਿਛਾਉਣ ਲੱਗ ਪਈ। ਸ਼ਿੰਦੀ ਨੇ ਉਸ ਕੋਲੋਂ ਚਾਦਰ ਖੋਹ ਲਈ ਤੇ ਕਿਹਾ, ਚਾਦਰ ਫੇਰ ਦੇਵਾਂਗੀ, ਪਹਿਲਾਂ ਦੱਸ ਕੀ ਗੱਲ ਏ? ਸਿਮਰੀ ਨੇ ਮੰਜੇ ਉੱਤੇ ਬੈਠਦਿਆਂ ਸ਼ਿੰਦੀ ਨੂੰ ਸਾਰੀ ਗੱਲ ਦੱਸੀ ਤੇ ਉਸ ਦੇ ਗਲ ਲੱਗ ਰੋਣ ਲੱਗ ਪਈ। ਸ਼ਿੰਦੀ ਨੇ ਪਹਿਲਾਂ ਉਸ ਨੂੰ ਚੁੱਪ ਕਰਵਾਇਆ ਤੇ ਫਿਰ ਪੁੱਛਿਆ ਕਿ ਤੈਨੂੰ ਉਹ ਮੁੰਡਾ ਸਹੀ ਲੱਗਦਾ ਏ, ਪਸੰਦ ਹੈ ਤੈਨੂੰ? ਸਿਮਰੀ ਨੇ ਕਿਹਾ, ਉਹ ਇੱਕ ਚੰਗਾ ਤੇ ਸ਼ਰੀਫ ਇਨਸਾਨ ਏ, ਪਰ ਜੇ ਮੇਰੇ ਨਾਲ ਵਿਆਹ ਕਰਵਾਉਣ ਤੋਂ ਮਗਰੋਂ ਉਹਨੂੰ ਵੀ ਕੁਝ ਹੋ ਗਿਆ ਫੇਰ?
ਇਸ ਕਰਕੇ ਮੈਂ ਨਹੀਂ ਹਾਮੀ ਭਰ ਸਕਦੀ। ਸ਼ਿੰਦੀ ਨੇ ਸਿਮਰੀ ਨੂੰ ਕਿਹਾ, ਵੇਖ ਭੈਣ, ਰਿਸ਼ਤੇ ਵਿੱਚ ਮੈਂ ਤੇਰੀ ਭਾਵੇਂ ਛੋਟੀ ਭੈਣ ਜ਼ਰੂਰ ਹਾਂ, ਪਰ ਤੇਰੀ ਖੁਸ਼ੀ ਲਈ ਮੈਂ ਵੱਡੀਆਂ ਵੱਡੀਆਂ ਔਕੜਾਂ ਨਾਲ ਲੜ ਸਕਦੀ ਹਾਂ। ਨਾਲੇ ਇਹ ਤੇਰੇ ਮਨ ਦਾ ਵਹਿਮ ਆ ਕਿ ਫੌਜੀ ਬਾਈ ਦੀ ਮੌਤ ਤੇਰੇ ਕਰਕੇ ਹੋਈ। ਸ਼ਿੰਦੀਏ, ਮੈਂ ਸੁਣੇ ਨੇ ਉਹ ਸ਼ਬਦ ਜਿਹੜੇ ਅਜੇ ਤੱਕ ਕੰਨੀਂ ਗੂੰਜਦੇ ਨੇ, ਕਲੈਣੀ, ਜੀ ਖਾਣੀ, ਕਰਮਜਲੀ, ਖਸਮਾਂ ਖਾਣੀ। ਤੂੰ ਨਹੀਂ ਸਮਝ ਸਕਦੀ, ਰਾਤ ਨੂੰ ਸੌਣਾ ਵੀ ਔਖਾ ਹੋ ਜਾਂਦਾ ਕਈ ਵਾਰ। ਸ਼ਿੰਦੀ ਨੇ ਥੋੜ੍ਹੇ ਤਲਖ ਲਹਿਜੇ ਵਿੱਚ ਆਖਿਆ, ਠੀਕ ਏ, ਨਹੀਂ ਸਮਝ ਸਕਦੀ ਮੈਂ, ਪਰ ਤੂੰ ਵੀ ਸਮਝ ਲੈ, ਇਹ ਸਿਰਫ ਤੇਰੇ ਮਨ ਦਾ ਵਹਿਮ ਹੈ ਕਿ ਬਾਈ ਦੀ ਮੌਤ ਤੇਰੇ ਕਰਕੇ ਹੋਈ। ਉਹ ਤੇ ਦੇਸ਼ ਲਈ ਸ਼ਹੀਦ ਹੋਇਆ ਏ। ਤੈਨੂੰ ਵੀ ਪੂਰਾ ਹੱਕ ਹੈ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰਨ ਦਾ। ਬਾਕੀ ਕੋਈ ਗੱਲ ਨਹੀਂ, ਮੈਂ ਕਰਦੀ ਹਾਂ ਕੋਈ ਹੱਲ। ਸ਼ਿੰਦੀ ਨੇ ਅਗਲੇ ਦਿਨ ਇਹ ਗੱਲ ਆਪਣੇ ਬਾਪੂ ਨਾਲ ਕੀਤੀ। ਸਿਮਰੀ ਵੀ ਘਰ ਨਹੀਂ ਸੀ, ਅਜੇ ਸਕੂਲ ਗਈ ਸੀ। ਸ਼ਾਮ ਨੂੰ ਸਕੂਲੋਂ ਵਾਪਸ ਆਉਣ ਤੇ ਉਸਦੇ ਬਾਪੂ ਨੇ ਸਿਮਰੀ ਤੋਂ ਪੁੱਛਿਆ ਤਾਂ ਸੀ ਉਸਨੇ ਸਭ ਕੁਝ ਬਿਆਨ ਕਰ ਦਿੱਤਾ। ਉਧਰ ਅੱਜ ਬਸ਼ੀਰੇ ਦਾ ਪਤਾ ਲੈਣ ਉਹਦੀ ਚਾਚੀ ਤੇ ਚਾਚਾ ਮਿੰਦਾ ਆਏ। ਬੈਠੇ ਬੈਠੇ ਉਹਨਾਂ ਬਸ਼ੀਰੇ ਨੂੰ ਵਿਆਹ ਲਈ ਕੁੜੀ ਦੀ ਦੱਸ ਪਾਈ, ਪਰ ਬਸ਼ੀਰੇ ਨੇ ਫਟਾਫਟ ਜਵਾਬ ਦਿੰਦਿਆਂ ਕਿਹਾ ਕਿ ਚਾਚੀ ਨਾ, ਮੈਂ ਵਿਆਹ ਨਹੀਂ ਕਰਵਾਉਣਾ। ਕਿਉਂ ਨਹੀਂ ਕਰਾਉਣਾ ਪੁੱਤ? ਵਧੀਆ, ਰਾਣੋ ਦੇ ਵਿਆਹ ਦੇ ਨਾਲ ਨਾਲ ਤੇਰਾ ਵੀ ਵਿਆਹ ਹੋ ਜਾਊ ਤਾਂ ਘਰ ਸੁਖਾਲਾ ਹੋ ਜਾਊ। ਚਾਚੀ ਦੀ ਗੱਲ ਸੁਣ ਰਾਣੋ ਤੇ ਬਸ਼ੀਰਾ ਇੱਕ ਦੂਜੇ ਵੱਲ ਵੇਖਣ ਲੱਗ ਪਏ। ਰਾਣੋ ਨੇ ਬਸ਼ੀਰੇ ਨੂੰ ਇਸ਼ਾਰਾ ਕੀਤਾ ਕਿ ਉਸ ਨੂੰ ਦੱਸ ਦੇਣਾ ਚਾਹੀਦਾ ਏ। ਬਸ਼ੀਰੇ ਨੇ ਚਾਚੀ ਨੂੰ ਕਿਹਾ ਕਿ ਚਾਚੀ, ਮੈਂ ਵਿਆਹ ਸਿਰਫ ਇੱਕ ਕੁੜੀ ਨਾਲ ਹੀ ਕਰਵਾਉਣਾ ਏ ਤੇ ਕੁੜੀ ਸਿਮਰੀ ਏ। ਮੈਂ ਉਹਨੂੰ ਬਹੁਤ ਪਸੰਦ ਕਰਦਾ, ਕਿਸੇ ਹੋਰ ਬਾਰੇ ਮੈਂ ਸੋਚ ਵੀ ਨਹੀਂ ਸਕਦਾ। ਚਾਚੀ ਨੇ ਇੱਕਦਮ ਹੈਰਾਨ ਹੁੰਦੇ ਆਖਿਆ, ਤੇਰਾ ਦਿਮਾਗ ਠੀਕ ਏ? ਉਹ ਇੱਕ ਵਿਧਵਾ ਏ। ਬਸ਼ੀਰੇ ਨੇ ਕਿਹਾ, ਫੇਰ ਕੀ ਹੋਇਆ? ਕਿਉਂ, ਵਿਧਵਾ ਦੂਜਾ ਵਿਆਹ ਨਹੀਂ ਕਰਵਾ ਸਕਦੀ? ਬਸ਼ੀਰੇ ਨੇ ਕਿੰਨੀਆਂ ਦਲੀਲਾਂ ਦੇ ਕੇ ਚਾਚੀ ਨੂੰ ਸਮਝਾ ਲਿਆ। ਚਾਚੀ ਨੇ ਕਿਹਾ ਕਿ ਪੁੱਤ, ਸਮਾਜ ਕੀ ਕਹੇਗਾ, ਸੌ ਸਵਾਲ ਉੱਠਣਗੇ, ਨਾਲੇ ਤੇਰੀ ਭੈਣ ਵੀ ਅਜੇ ਤੋਰਨੀ ਏ, ਉਹਦੇ ਸਹੁਰੇ ਇਸ ਗੱਲ ਤੋਂ ਜਵਾਬ ਨਾ ਦੇ ਦੇਣ। ਰਾਣੋ ਨੇ ਗੱਲ ਨੂੰ ਵਿੱਚੇ ਟੋਕਦਿਆਂ ਕਿਹਾ, ਚਾਚੀ ਜੇ ਐਵੇਂ ਸਮਾਜ ਬਾਰੇ ਸੋਚਦੇ ਰਹੇ ਨਾ, ਫਿਰ ਆਪਣੀਆਂ ਖੁਸ਼ੀਆਂ ਦਾ ਗਲਾ ਅਸੀਂ ਆਪ ਹੀ ਘੋਟ ਲਾਂਗੇ। ਰਹੀ ਮੇਰੇ ਸਹੁਰਿਆਂ ਦੀ ਗੱਲ, ਦਿੰਦੇ ਨੇ ਜਵਾਬ ਦੇ ਦੇਣ, ਪਰ ਸਿਮਰੀ ਦੀ ਜ਼ਿੰਦਗੀ ਤੇ ਬਸ਼ੀਰੇ ਦਾ ਨਸੀਬ ਇੱਕ ਕਰਨ ਲਈ ਮੈਨੂੰ ਸਭ ਮਨਜ਼ੂਰ ਏ। ਤੂੰ ਚੁੱਪ ਕਰ ਰਾਣੋ, ਤੂੰ ਨਹੀਂ ਜਾਣਦੀ ਲੋਕਾਂ ਨੂੰ, ਇਹ ਤੇ ਮਰੇ ਦੀ ਮਿੱਟੀ ਨਹੀਂ ਛੱਡਦੇ, ਆਪਾਂ ਤੇ ਫੇਰ ਜਿਉਂਦੇ ਜੀ ਆਂ। ਬਸ਼ੀਰੇ ਦੇ ਬਾਪੂ ਨੇ ਵੀ ਚਾਚੀ ਦੀ ਗੱਲ ਵਿੱਚ ਹਾਮੀ ਭਰ ਦਿੱਤੀ ਤੇ ਕਿਹਾ ਕਿ ਸਿਮਰੀ ਮੇਰੀ ਨੂੰਹ ਬਣੇ, ਮੈਨੂੰ ਕੋਈ ਦੁੱਖ ਨਹੀਂ, ਪਰ ਮੇਰੀ ਧੀ ਦਾ ਦੁੱਖ ਨਹੀਂ ਹੰਢਾ ਸਕਦੀ।
ਰਾਣੋ ਨੇ ਆਪਣੀ ਦਲੀਲ ਰੱਖਦਿਆਂ ਕਿਹਾ ਕਿ ਬਾਪੂ, ਸਿਮਰੀ ਵੀ ਕਿਸੇ ਦੀ ਧੀ ਏ, ਨਾਲੇ ਚਾਚੀ, ਸਿਮਰੀ ਦਾ ਬਾਪੂ ਤਾਂ ਤੇਰਾ ਬਚਪਨ ਦਾ ਬਹੁਤ ਚੰਗਾ ਮਿੱਤਰ ਏ ਨਾ, ਫਿਰ ਤੇ ਸਿਮਰੀ ਵੀ ਤੇਰੀ ਧੀ ਹੀ ਹੋਈ। ਹੁਣ ਤੂੰ ਦੱਸ, ਆਪਣੀ ਧੀ ਦਾ ਦੁੱਖ ਜਰ ਲੇਂਗਾ? ਸਾਰੇ ਇੱਕਦਮ ਚੁੱਪ ਹੋ ਗਏ। ਰਾਣੋ ਨੇ ਫੇਰ ਉਸੇ ਗੱਲ ਨੂੰ ਦੁਹਰਾਉਂਦਿਆਂ ਆਖਿਆ ਕਿ ਸਿਮਰੀ ਦਾ ਨਸੀਬ ਵਸੀਰਾ ਬਣ ਜਾਵੇ, ਮੇਰੀ ਖੁਸ਼ਕਿਸਮਤੀ ਹੋਏਗੀ। ਨਾਲੇ ਮੇਰਾ ਤੇ ਮੰਗਣਾ ਹੀ ਹੋਇਆ ਅਜੇ, ਵਿਆਹ ਤੇ ਨਹੀਂ ਹੋਇਆ। ਇਸ ਕਰਕੇ ਆਪਾਂ ਇਹ ਕੋਈ ਗੁਨਾਹ ਨਹੀਂ ਕਰ ਰਹੇ, ਸਗੋਂ ਸਮਾਜ ਨੂੰ ਨਵੀਂ ਸੇਧ ਦੇ ਰਹੇ ਹਾਂ ਕਿ ਹਰ ਔਰਤ ਨੂੰ ਆਪਣੇ ਹਿੱਸੇ ਦੀ ਜ਼ਿੰਦਗੀ ਜਿਉਣ ਦਾ ਹੱਕ ਹੈ। ਚਾਚੀ, ਤੂੰ ਬੇਬੇ ਬਚਨੋਂ ਨਾਲ ਗੱਲ ਕਰਕੇ ਵੇਖੀਂ, ਸ਼ਾਇਦ ਮੇਰੇ ਸਹੁਰਿਆਂ ਨੂੰ ਇਸ ਗੱਲ ਤੋਂ ਕੋਈ ਆਪੱਤੀ ਨਹੀਂ ਹੋਣੀ, ਕਿਉਂਕਿ ਉਹ ਤੇ ਆਪ ਪੜ੍ਹੇ ਲਿਖੇ ਇਨਸਾਨ ਨੇ। ਚਾਚੀ ਨੇ ਕੁਝ ਪਲ ਮਗਰੋਂ ਸਬਰ ਦਾ ਘੁੱਟ ਭਰਦਿਆਂ ਚੁੱਪ ਤੋੜੀ ਤੇ ਕਿਹਾ ਕਿ ਰਹਿਣ ਦੇ ਬਚਨੋਂ ਨਾਲ ਗੱਲ ਕੀਤੀ, ਕਿਤੇ ਹੋਰ ਵਾਧਾ ਨਾ ਵਧ ਜੇ। ਅੱਜ ਕੱਲ੍ਹ ਆਪਣੇ 'ਚ ਹੀ, ਕੱਲ੍ਹ ਨੂੰ ਪਿੰਡ ਵਿੱਚ ਰੌਲਾ ਪੈ ਜਾਊ। ਮੈਂ ਆਪੇ ਆਥਣ ਸਵੇਰੇ ਜਾ ਕੇ ਪਤਾ ਸੂਹ ਲਿਆਉਂਗੀ। ਚੱਲ ਵਸ਼ੀਰਿਆ, ਅਸੀਂ ਚੱਲਦੀਆਂ ਪੁੱਤ, ਧਿਆਨ ਰੱਖੀਂ। ਚੰਗਾ ਚਾਚੀ। ਇੱਕ ਦੋ ਦਿਨਾਂ ਵਿੱਚ ਮਿੰਦਾ ਤੇ ਉਸਦੀ ਘਰਦੀ ਨੇ ਸ਼ੇਰੇ ਨਾਲ ਗੱਲ ਕੀਤੀ ਤੇ ਸ਼ੇਰੇ ਨੇ ਅੱਗੇ ਆਪਣੇ ਪਰਿਵਾਰ ਨਾਲ। ਉਹ ਉਹਨਾਂ ਦੇ ਘਰ ਵੀ ਗਏ ਤੇ ਕੁਝ ਪਲ ਦੀ ਚੂੰ ਚੈਂ ਮਗਰੋਂ ਉਹਨਾਂ ਨੇ ਕਿਹਾ ਕਿ ਸਵਾਲ ਤੇ ਉੱਠਣਗੇ, ਪਰ ਜੇ ਇੰਜ ਕਰ ਕਿਸੇ ਦਾ ਭਲਾ ਹੁੰਦਾ ਤਾਂ ਇਹਦੇ ਵਿੱਚ ਕੋਈ ਬੁਰਾਈ ਨਹੀਂ। ਮਿੰਦੇ ਨੂੰ ਤੇ ਉਹਦੀ ਘਰਵਾਲੀ ਨੂੰ ਇਹ ਗੱਲ ਸੁਣ ਚਾਅ ਚੜ੍ਹ ਗਿਆ। ਉਹਨੇ ਹੱਥ ਜੋੜਦੀ ਨੇ ਕਿਹਾ, ਚੱਲ ਸ਼ੁਕਰ ਏ, ਕਿਸੇ ਮੰਨਿਓ ਸੁੱਖ ਦੀ ਖਬਰ ਤੇ ਆਈ, ਬਸ ਮਹਾਰਾਜ ਅੱਗੇ ਵੀ ਭਲਾ ਕਰੇ। ਉਹਨਾਂ ਨੇ ਇਹ ਗੱਲ ਵਸ਼ੀਰੇ ਤੇ ਰਾਣੋ ਨੂੰ ਦੱਸੀ, ਉਹ ਵੀ ਬਹੁਤ ਖੁਸ਼ ਹੋਏ। ਠੰਡੇ ਹੌਸਲੇ ਕੁਝ ਕੁ ਦਿਨ ਗੁਜ਼ਰੇ ਹੀ ਸਨ ਕਿ ਅੱਜ ਸਿਮਰੀ ਦੀ ਸਿਹਤ ਕੁਝ ਠੀਕ ਨਹੀਂ ਸੀ। ਸਕੂਲ ਤੋਂ ਵਾਪਸ ਆਉਂਦਿਆਂ ਉਸ ਨੂੰ ਰਸਤੇ ਵਿੱਚ ਰਾਣੋ ਮਿਲੀ ਤੇ ਉਹ ਆਪਣੇ ਘਰ ਲੈ ਗਈ। ਪਹਿਲਾਂ ਪਹਿਲਾਂ ਸਿਮਰੀ ਨੇ ਮਨਾ ਕੀਤਾ, ਪਰ ਫੇਰ ਚਲੀ ਗਈ। ਸਿਮਰੀ ਦੀ ਤਬੀਅਤ ਖਰਾਬ ਹੋਣ ਕਰਕੇ ਰਾਣੋ ਨੇ ਬਸ਼ੀਰੇ ਨੂੰ ਆਖਿਆ, ਵੀਰੇ ਤੂੰ ਸਿਮਰੀ ਨੂੰ ਘਰ ਛੱਡ ਕੇ ਆ, ਇਹਦੀ ਤਬੀਅਤ ਠੀਕ ਨਹੀਂ, ਹੋਰ ਰਸਤੇ ਵਿੱਚ ਵਦੀਨ ਹੁੰਦੀ ਜਾਏਗੀ। ਬਸ਼ੀਰੇ ਨੇ ਆਖਿਆ, ਹਾਂ ਕੋਈ ਗੱਲ ਨਹੀਂ, ਮੈਂ ਛੱਡ ਆਉਣਾ ਵਾਂ। ਰਾਣੋ ਨੇ ਸਿਮਰੀ ਨੂੰ ਦਵਾਈ ਦਿੱਤੀ ਤੇ ਕਿਹਾ, ਚੱਲ ਵੀਰਾ ਤੈਨੂੰ ਛੱਡ ਆਉਂਦਾ ਏ। ਸਿਮਰੀ ਦੀ ਹਾਲਤ ਖਰਾਬ ਹੋਣ ਕਰਕੇ ਉਹਨੇ ਕੁਝ ਨਾ ਆਖਿਆ ਤੇ ਉਹਦੇ ਨਾਲ ਮੋਟਰਸਾਈਕਲ ਉੱਤੇ ਬੈਠ ਗਈ। ਦੋਵੇਂ ਅਜੇ ਸਿਮਰੀ ਦੇ ਪਿੰਡ ਵੜੇ ਹੀ ਸਨ ਕਿ ਸਿਮਰੀ ਦੇ ਸ਼ਰੀਕੇ ਵਿੱਚ ਉਸ ਦੀ ਤਾਈ ਚਰਨੀ ਨੇ ਉਸ ਨੂੰ ਮੋਟਰਸਾਈਕਲ ਪਿੱਛੇ ਬੈਠੀ ਨੂੰ ਵੇਖ ਲਿਆ। ਸ਼ਰੀਕਾ ਕਿੱਥੇ ਜਰਦਾ ਏ ਕਿਸੇ ਆਪਣੇ ਦੀ ਖੁਸ਼ੀ, ਉਹ ਵੀ ਉਦੋਂ ਜਦੋਂ ਕਿਸੇ ਕਾਰਨ ਆਪਸ ਵਿੱਚ ਬਣਦੀ ਨਾ ਹੋਵੇ। ਚਰਨੀ ਨੇ ਮਸਾਲਾ ਲਗਾ ਕੇ ਪਿੰਡ ਵਿੱਚ ਸਿਮਰੀ ਬਾਰੇ ਉਹ ਗੱਲ ਧਮਾਈ ਕਿ ਸਾਰੇ ਪਿੰਡ ਵਾਲੇ ਵਿਰੋਧ ਵਿੱਚ ਖੜ੍ਹੇ ਹੋ ਗਏ। ਜਦੋਂ ਸਿਮਰੀ ਬਾਹਰ ਅੰਦਰ ਆਉਂਦੀ ਤਾਂ ਜਨਾਨੀਆਂ ਉਹੀ ਤਾਨੇ ਮਿਹਣੇ ਮਾਰਦੀਆਂ। ਸਿਮਰੀ ਦੇ ਪਿਓ ਭਾਨੇ ਨੂੰ ਸਰਪੰਚ ਨੇ ਬੁਲਾ ਕੇ ਪੁੱਛਿਆ ਕਿ ਹਾਂ ਭਾਨਿਆ, ਦੱਸ ਕੀ ਮਸਲਾ ਏ ਭਾਈ? ਭਾਨੇ ਜਵਾਬ ਦਿੰਦਿਆਂ ਕਿਹਾ, ਕੁਝ ਨਹੀਂ ਸਰਪੰਚ ਸਾਹਿਬ, ਸਾਡਾ ਜਾਣਕਾਰ ਮੁੰਡਾ ਏ, ਉਹ ਤੇ ਮੇਰੀ ਧੀ ਦੀ ਸਿਹਤ ਠੀਕ ਨਹੀਂ ਸੀ ਤਾਂ ਛੱਡਣ ਆਇਆ ਸੀ।
ਭਾਨਾ ਅਗਲੇ ਦਿਨ ਮਿੰਦੇ ਕੋਲ ਆਇਆ ਤੇ ਕਿਹਾ, ਬਾਈ ਮੇਰੀ ਧੀ ਨੇ ਅੱਗੇ ਬਹੁਤ ਦੁੱਖ ਵੇਖੇ ਨੇ, ਤੂੰ ਮੁੰਡੇ ਨੂੰ ਸਮਝਾ ਕੇ ਉਹ ਸਿਮਰੀ ਨੂੰ ਭੁੱਲ ਜਾਵੇ। ਮਿੰਦੇ ਨੇ ਕਿਹਾ, ਬਾਈ ਅਸੀਂ ਬਥੇਰਾ ਜ਼ੋਰ ਲਾਇਆ ਏ, ਪਰ ਜੇ ਇਹਨਾਂ ਦੀ ਕਿਸਮਤ ਇੱਕ ਹੋਈ ਆਪਾਂ ਕੀ ਕਰਾਂਗੇ ਭਲਾ। ਇਸ ਸਭ ਮਗਰੋਂ ਸਿਮਰੀ ਕੁਝ ਦਿਨ ਸਕੂਲ ਨਾ ਆਈ। ਵਸ਼ੀਰਾ ਰੋਜ਼ ਵੇਖਦਾ ਪਰ ਉਹ ਨਾ ਆਉਂਦੀ। ਸਕੂਲ ਵਿੱਚ ਤਾਂ ਪਤਾ ਕੀਤਾ ਤਾਂ ਉਹਦੀ ਹਾਜ਼ਰੀ ਛੁੱਟੀ ਤੇ ਚੱਲ ਰਹੀ ਸੀ। ਬਸ਼ੀਰੇ ਨੇ ਉਹਦੇ ਪਿੰਡ ਜਾਣ ਦੀ ਸਲਾਹ ਕੀਤੀ, ਪਰ ਉਹ ਉਹਨਾਂ ਪਿੰਡ ਕਿਸੇ ਕੰਮ ਵਜੋਂ ਗਿਆ। ਉਸ ਨੂੰ ਸੀ ਕਿ ਨਾਲੇ ਉਸ ਦਾ ਕੰਮ ਹੋ ਜਾਵੇਗਾ ਤੇ ਨਾਲੇ ਸਿਮਰੀ ਦੀ ਖਬਰ ਮਿਲ ਜਾਏਗੀ। ਵਸ਼ੀਰੇ ਦੀ ਸੋਚੀ ਵਿਉਂ ਤੋਂ ਦੋਸਤੀ ਭਾਰੀ ਪੈ ਗਈ ਜਦੋਂ ਚਰਨੀ ਨੇ ਵਸ਼ੀਰੇ ਨੂੰ ਸਿਮਰੀ ਦੇ ਬੂਹੇ ਅੱਗੋਂ ਲੰਘਦਾ ਵੇਖ ਲਿਆ। ਉਸਨੇ ਅਗਲੇ ਹੀ ਦਿਨ ਪੰਚਾਇਤ ਇਕੱਠੀ ਕਰ ਲਈ। ਸਰਪੰਚ ਨੇ ਚਰਨੀ ਨੂੰ ਸਮਝਾਇਆ ਕਿ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਕਿਉਂ ਉਹਨਾਂ ਦੀ ਮਿੱਟੀ ਪਲੀਤ ਕਰਦੀ ਏਂ? ਸਰਪੰਚਾ, ਮਸਲਾ ਤਾਂ ਨਿਬੇੜਨਾ ਪਊ, ਆਖਰ ਨੂੰ ਲੋਕਾਂ ਦੇ ਵੀ ਧੀਆਂ ਨੇ, ਵਿਧਵਾਵਾਂ ਅਜਿਹੇ ਕਾਰਨਾਮੇ ਕਰਨਗੀਆਂ ਫੇਰ ਤਾਂ ਪਤਾ ਨਹੀਂ ਕੀ ਚੰਦ ਚੜ੍ਹੂ। ਸਰਪੰਚ ਦੇ ਸੱਦਣ ਤੇ ਭਾਨੇ ਤੇ ਸਿਮਰੀ ਨੂੰ ਬੁਲਾਇਆ ਗਿਆ। ਉਹ ਦੋਵੇਂ ਆਏ ਤਾਂ ਸਰਪੰਚ ਨੇ ਪੁੱਛਿਆ ਕਿ ਕੌਣ ਹੈ ਉਹ ਮੁੰਡਾ? ਭਾਨੇ ਨੇ ਕਿਹਾ, ਸਰਪੰਚ ਸਾਹਿਬ ਤੁਹਾਨੂੰ ਪਹਿਲਾਂ ਵੀ ਦੱਸਿਆ, ਉਹ ਸਿਰਫ ਸਾਡਾ ਜਾਣਕਾਰ ਏ, ਹੋਰ ਕੋਈ ਗੱਲ ਨਹੀਂ। ਕਿਉਂ ਤੁਸੀਂ ਪੰਚਾਇਤ ਵਿੱਚ ਬੁਲਾ ਕੇ ਇੱਜ਼ਤ ਦੀ ਖਿੱਲੀ ਉਡਾਉਂਦੇ ਹੋ? ਭਾਨੇ ਦੇ ਬੋਲਣ ਮਗਰੋਂ ਸਰਪੰਚ ਨੇ ਸ਼ਰਮਿੰਦਗੀ ਜਿਹੀ ਮਹਿਸੂਸ ਕੀਤੀ ਸਹੀ, ਪਰ ਚਰਨੀ ਦਾ ਜ਼ੋਰ ਹੋਣ ਕਰਕੇ ਉਹ ਜ਼ਿਆਦਾ ਕੁਝ ਕਹਿ ਨਹੀਂ ਸੀ ਸਕਦਾ। ਬਾਕੀ ਸਾਰੇ ਪੰਚਾਇਤ ਮੈਂਬਰਾਂ ਦੀ ਸਲਾਹ ਕਰਨ ਮਗਰੋਂ ਵਸ਼ੀਰੇ ਨੂੰ ਪੰਚਾਇਤ ਵਿੱਚ ਬੁਲਾਇਆ ਗਿਆ। ਦੋ ਦਿਨਾਂ ਦੇ ਵਕਫੇ ਮਗਰੋਂ ਪੰਚਾਇਤ ਫੇਰ ਦੁਬਾਰਾ ਬਿਠਾਈ ਗਈ। ਵਸ਼ੀਰਾ ਆਪਣੇ ਪਰਿਵਾਰ ਦੇ ਮੋਹਤਬਰ ਬੰਦਿਆਂ ਚੋਂ ਆਪਣੇ ਪਿਓ, ਚਾਚੇ ਤੇ ਭੈਣ ਰਾਣੋ ਦੇ ਸਹੁਰੇ ਨੂੰ ਨਾਲ ਲੈ ਕੇ ਪੰਚਾਇਤ ਵਿੱਚ ਆਇਆ। ਪੰਚਾਇਤ ਵੱਲੋਂ ਵਸ਼ੀਰੇ ਨੂੰ ਸਵਾਲ ਕੀਤੇ ਗਏ ਤਾਂ ਉਸਨੇ ਸਭ ਦਾ ਜਵਾਬ ਬੜੇ ਸੁਚੱਜੇ ਢੰਗ ਨਾਲ ਦਿੱਤਾ। ਉਸਨੇ ਆਪਣੀ ਦਲੀਲ ਰੱਖਦਿਆਂ ਆਖਿਆ ਕਿ ਸਿਮਰੀ ਦਾ ਇਸ ਵਿੱਚ ਕੋਈ ਕਸੂਰ ਨਹੀਂ। ਉਸ ਨੂੰ ਛੇ ਮਹੀਨੇ ਹੋ ਗਏ ਨੇ ਸਾਡੇ ਪਿੰਡ ਪੜ੍ਹਾਉਂਦਿਆਂ, ਪਰ ਅੱਜ ਤੱਕ ਉਸਨੇ ਅਜਿਹਾ ਕੁਝ ਨਹੀਂ ਕੀਤਾ ਜਿਸ ਨਾਲ ਪਿੰਡ ਜਾਂ ਪਿਓ ਦੀ ਪੱਗ ਤੇ ਕੋਈ ਮੁਸ਼ਕਿਲ ਆਵੇ। ਹਾਲਾਂਕਿ ਮੈਂ ਉਸ ਨੂੰ ਪਹਿਲੇ ਦਿਨ ਤੋਂ ਬਹੁਤ ਪਸੰਦ ਕਰਦਾ ਵਾਂ ਤੇ ਮੈਂ ਅਜਿਹਾ ਕੁਝ ਨਹੀਂ ਕੀਤਾ ਜਿਸ ਨਾਲ ਸਿਮਰੀ ਦੀ ਜਾਂ ਉਹਦੇ ਪਰਿਵਾਰ ਤੇ ਕੋਈ ਮੁਸੀਬਤ ਆਵੇ। ਮੈਂ ਭਰੀ ਪੰਚਾਇਤ ਵਿੱਚ ਇਹ ਵੀ ਕਬੂਲਣ ਨੂੰ ਤਿਆਰ ਹਾਂ ਕਿ ਜੇ ਸਿਮਰੀ ਤੇ ਉਹਦੇ ਪਰਿਵਾਰ ਨੂੰ ਕੋਈ ਆਪੱਤੀ ਨਹੀਂ ਤਾਂ ਮੈਂ ਉਸ ਨਾਲ ਵਿਆਹ ਕਰਵਾਵਾਂਗਾ। ਚਰਨੀ ਨੇ ਝੱਟ ਦੇਣੇ ਉੱਠ ਕੇ ਆਖਿਆ, ਨਾ ਐਵੇਂ ਕਿਵੇਂ ਤੂੰ ਵਿਆਹ ਕਰਵਾ ਲੇਗਾ ਕਾਕਾ? ਤੈਨੂੰ ਪਤਾ ਨਹੀਂ ਸਿਮਰੀ ਇੱਕ ਵਿਧਵਾ ਏ, ਇਹ ਘਰ ਦੀ ਚਾਰ ਦੀਵਾਰੀ ਅੰਦਰ ਬੰਦ ਹੀ ਠੀਕ ਏ।
ਮਾਫ਼ ਕਰਨਾ ਮਾਤਾ ਜੀ, ਵਸ਼ੀਰੇ ਨੇ ਚਰਨੀ ਨੂੰ ਜਵਾਬ ਦਿੰਦੇ ਆਖਿਆ, ਇਹ ਕਿਸੇ ਕਾਨੂੰਨ 'ਚ ਨਹੀਂ ਲਿਖਿਆ ਕਿ ਇੱਕ ਵਿਧਵਾ ਔਰਤ ਦੂਜਾ ਵਿਆਹ ਨਹੀਂ ਕਰਵਾ ਸਕਦੀ ਜਾਂ ਆਪਣੀ ਜ਼ਿੰਦਗੀ ਸੁਖਾਲੀ ਕਰਨ ਲਈ ਕੋਈ ਨੌਕਰੀ ਨਹੀਂ ਕਰ ਸਕਦੀ। ਉਸਨੇ ਦਬੇ ਜਿਹੇ ਲਹਿਜੇ ਵਿੱਚ ਆਖਿਆ ਕਿ ਰੱਬ ਨਾ ਕਰੇ ਜੇ ਸਿਮਰੀ ਦੀ ਥਾਂ ਤੁਹਾਡੀ ਧੀ ਹੁੰਦੀ ਜਾਂ ਤੁਸੀਂ ਆਪ ਹੁੰਦੇ, ਫਿਰ ਵੀ ਪੰਚਾਇਤ ਵਿੱਚ ਜਲੀਲ ਹੋਣ ਆਉਂਦੇ ਤੇ ਆਪਣੇ ਪਰਿਵਾਰ ਨੂੰ ਲਿਆਉਂਦੇ। ਫਿਰ ਇੱਕ ਔਰਤ ਹੋਣ ਨਾਤੇ ਤੁਹਾਨੂੰ ਇਹ ਸ਼ੋਭਾ ਨਹੀਂ ਦਿੰਦਾ। ਚਰਨੀ ਚੁੱਪ ਕਰ ਗਈ। ਵਸ਼ੀਰੇ ਸਰਪੰਚ ਵੱਲ ਹੱਥ ਜੋੜਦੇ ਆਖਿਆ, ਸਰਪੰਚ ਸਾਹਿਬ, ਮੈਂ ਤੁਹਾਡੇ ਅੱਗੇ ਹੱਥ ਜੋੜਦਾ, ਸਿਮਰੀ ਬੇਕਸੂਰ ਏ। ਉਹ ਬੇਕਸੂਰ ਹੋਣ ਦੇ ਬਾਵਜੂਦ ਵੀ ਤੁਹਾਡਾ ਮਾਣ ਰੱਖਦੀ ਹੋਈ ਆਪਣੇ ਪਿਓ ਨਾਲ ਪੰਚਾਇਤ ਵਿੱਚ ਖੜੀ ਏ, ਪਰ ਤੁਸੀਂ ਉਸ ਲਈ ਕੀ ਕਰ ਰਹੇ ਹੋ? ਇਸ ਤੋਂ ਪਹਿਲਾਂ ਚਰਨੀ ਕੁਝ ਬੋਲਣ ਲੱਗਦੀ, ਸਰਪੰਚ ਨੇ ਉਸ ਨੂੰ ਆਖਿਆ, ਤੂੰ ਚੁੱਪ ਕਰ ਚਰਨ ਕੁਰੇ। ਜੇ ਸਿਮਰੀ ਘਰ ਦੀ ਚਾਰ ਦੀਵਾਰੀ ਅੰਦਰ ਬੰਦ ਰਹਿਣੀ ਚਾਹੀਦੀ ਆ ਤਾਂ ਤੂੰ ਵੀ ਆਪਣੀ ਜ਼ੁਬਾਨ ਬੰਦ ਰੱਖਿਆ ਕਰ। ਜੇ ਉਹ ਇੱਕ ਔਰਤ ਏ ਤਾਂ ਤੂੰ ਔਰਤ ਹੀ ਏ ਤੇ ਇਹ ਸਾਰੇ ਬੋਲ ਤੇਰੇ ਤੇ ਵੀ ਲਾਗੂ ਹੁੰਦੇ ਨੇ। ਚਰਨੀ ਸ਼ਰਮਿੰਦੀ ਹੁੰਦੀ ਚੁੱਪ ਕਰ ਖੜੀ ਸੀ। ਸਰਪੰਚ ਨੇ ਸਾਰੇ ਮੈਂਬਰਾਂ ਨਾਲ ਸਲਾਹ ਕਰਕੇ ਸਿਮਰੀ ਨੂੰ ਪੁੱਛਿਆ ਕਿ ਉਹ ਕੀ ਚਾਹੁੰਦੀ ਆ। ਸਿਮਰੀ ਅਜੇ ਵੀ ਆਪਣੇ ਡਰ ਨਾਲ ਜਦੋ-ਜਹਿਦ ਕਰ ਰਹੀ ਸੀ। ਉਸ ਨੂੰ ਉਹੀ ਵਹਿਮ ਵੱਢ-ਵੱਢ ਖਾ ਰਿਹਾ ਸੀ ਕਿ ਜੇਕਰ ਵਸ਼ੀਰੇ ਨਾਲ ਵਿਆਹ ਕਰਵਾਉਣ ਮਗਰੋਂ ਉਸ ਨੂੰ ਕੁਝ ਹੋ ਗਿਆ ਫਿਰ। ਸਿਮਰੀ ਨੇ ਇੱਕ ਨਜ਼ਰ ਵਸੀਰੇ ਵੱਲ ਵੇਖਿਆ ਤੇ ਦੂਜੀ ਨਜ਼ਰ ਆਪਣੇ ਪਿਓ ਭਾਨੇ ਵੱਲ। ਸਿਮਰੀ ਦੇ ਬਾਪੂ ਤੇ ਵਸ਼ੀਰੇ ਦੇ ਬਾਪੂ ਨੇ ਉਹਦੇ ਸਿਰ ਤੇ ਹੱਥ ਰੱਖਦੇ ਆਖਿਆ, ਪੁੱਤ, ਤੇਰੇ ਨਾਲ ਕੋਈ ਜ਼ਬਰਦਸਤੀ ਨਹੀਂ, ਜੋ ਤੇਰਾ ਮਨ ਕਹਿੰਦਾ ਏ ਉਹ ਕਰ। ਇੰਨਾ ਸੁਣਦਿਆਂ ਹੀ ਸਿਮਰੀ ਭਰੀਆਂ ਅੱਖਾਂ ਨਾਲ ਆਪਣੇ ਪਿਓ ਦੇ ਗਲ ਲੱਗ ਰੋਣ ਲੱਗ ਪਈ। ਸਿਮਰੀ ਦੀ ਭੈਣ ਸ਼ਿੰਦੀ ਵੱਲੋਂ ਉਸ ਦੀ ਹਾਂ ਦੀ ਹਾਮੀ ਭਰ ਦਿੱਤੀ ਗਈ, ਕਿਉਂਕਿ ਉਹ ਜਾਣਦੀ ਸੀ ਕਿ ਸਿਮਰੀ ਵੀ ਵਸੀਰੇ ਨੂੰ ਪਸੰਦ ਕਰਦੀ ਏ। ਵਸੀਰੇ ਨੇ ਸਾਰੀ ਪੰਚਾਇਤ ਦੇ ਸਾਹਮਣੇ ਉਸ ਦੇ ਸਿਰ ਉੱਤੇ ਲਾਲ ਫੁਲਕਾਰੀ ਦਿੱਤੀ ਤੇ ਉਸ ਦੇ ਸਿਰ ਵਿੱਚ ਸੰਧੂਰ ਭਰ ਦਿੱਤਾ। ਕੁਝ ਸਮੇਂ ਮਗਰੋਂ ਆਨੰਦ ਕਾਰਜ ਕਰਵਾ ਕੇ ਸਿਮਰੀ ਨੂੰ ਦੋ ਜੋੜੀ ਕੱਪੜਿਆਂ ਵਿੱਚ ਵਸੀਰੇ ਦੇ ਨਾਲ ਤੋਰ ਦਿੱਤਾ ਗਿਆ। ਵਸੀਰੇ ਤੇ ਸਿਮਰੀ ਦੇ ਘਰ ਪਹੁੰਚਣ ਤੇ ਰਾਣੋ ਦੇ ਚਾਅ ਨਾਲ ਪੈਰ ਭੁੰਜੇ ਨਹੀਂ ਸਨ ਲੱਗ ਰਹੇ। ਜਣੀ ਦੋਵਾਂ ਭੈਣ ਭਰਾਵਾਂ ਦਾ ਵੇਖਿਆ ਖੁਆਬ ਪੂਰਾ ਹੋ ਗਿਆ ਸੀ। ਅੱਜ ਉਸ ਨੂੰ ਇੰਨੀ ਖੁਸ਼ੀ ਸੀ ਕਿ ਰੱਬ ਵੀ ਨਹੀਂ ਸੀ ਚੇਤੇ। ਹੁਣ ਰਾਣੋ ਦੀਆਂ ਸਾਰੀਆਂ ਫਿਕਰਾਂ ਦੀ ਚਾਬੀ ਸਿਮਰੀ ਉਹਦੀ ਭਰਜਾਈ ਬਣ ਗਈ, ਉਹਨਾਂ ਵਿਹੜੇ ਆ ਗਈ ਸੀ। ਸਾਰੇ ਸ਼ਗਨ ਵਿਹਾਰਾਂ ਮਗਰੋਂ ਰਾਣੋ ਨੇ ਸਿਮਰੀ ਨੂੰ ਘਰ ਲਿਆਂਦਾ। ਜਦੋਂ ਸਿਮਰੀ ਕਮਰੇ ਵਿੱਚ ਇਕੱਲੀ ਬੈਠੀ ਸੀ ਤਾਂ ਵਸ਼ੀਰਾ ਅੰਦਰ ਆਇਆ। ਉਸਨੇ ਲੱਕੜ ਦੀ ਅਲਮਾਰੀ ਖੋਲ੍ਹੀ ਤੇ ਵਿੱਚੋਂ ਕੱਚ ਦੀਆਂ ਚੂੜੀਆਂ ਕੱਢ ਕੇ ਸਿਮਰੀ ਦੇ ਹੱਥੀਂ ਧਰਦਿਆਂ ਕਿਹਾ, ਸਿਮਰੀ, ਤੈਨੂੰ ਪਤਾ ਇਹ ਚੂੜੀਆਂ ਮੈਂ ਮੇਲੇ ਵਿੱਚ ਆਪਣੀ ਪਹਿਲੀ ਮੁਲਾਕਾਤ ਵੇਲੇ ਤੇਰੇ ਲਈ ਲਈਆਂ ਸਨ।
ਫਿਰ ਜਦੋਂ ਇਹਨਾਂ ਚੂੜੀਆਂ ਨੂੰ ਸਮਾਗਮ ਵਾਲੇ ਦਿਨ ਤੇਰੇ ਹੱਥੀਂ ਵੇਖਿਆ, ਜਾਣੀ ਰੱਬ ਮਿਲ ਗਿਆ। ਤੈਨੂੰ ਪਾਉਣ ਦੀ ਤਮੰਨਾ ਮੁੱਕ ਗਈ ਤੇ ਮੁਹੱਬਤ ਰੱਬ ਹੋ ਗਈ। ਹੁਣ ਤੈਨੂੰ ਆਪਣੇ ਸਾਹਮਣੇ ਬਿਠਾ ਜੋ ਮਹਿਸੂਸ ਕਰ ਰਿਹਾ, ਉਹ ਮੈਂ ਬਿਆਨ ਨਹੀਂ ਕਰ ਸਕਦਾ। ਵਸੀਰੇ ਨੇ ਸਿਮਰੀ ਦੇ ਚੂੜੇ ਅੱਗਿਓਂ ਉਹ ਚੂੜੀਆਂ ਆਪ ਪਾਈਆਂ ਤੇ ਆਰਾਮ ਕਰਨ ਲਈ ਆਖਿਆ। ਸਿਮਰੀ ਹੁਣ ਵਿਹੜੇ ਵਿੱਚ ਰੋਜ਼ ਕੰਮ ਕਾਰ ਕਰਦੀ ਮਹਿਕਦੀ ਤੇ ਚਹਿਕਦੀ ਰਹਿੰਦੀ। ਰਾਣੋ ਦੇ ਸਿਮਰੀ ਤੇ ਵਸ਼ੀਰੇ ਦੇ ਨਸੀਬ ਇੱਕ ਹੋਣ ਮਗਰੋਂ ਉਹਨਾਂ ਘਰ ਇੱਕ ਪਿਆਰੀ ਜਿਹੀ ਧੀ ਨੇ ਜਨਮ ਲਿਆ ਤੇ ਉਹਨਾਂ ਨੇ ਉਹਦਾ ਨਾਮ ਨਸੀਬਾ ਰੱਖਿਆ। ਦੋਵੇਂ ਹੁਣ ਆਪਣੇ ਨਸੀਬਾਂ ਦੇ ਨਸੀਬ ਨਾਲ ਚਾਈਂ ਚਾਈਂ ਜੀਵਨ ਬਤੀਤ ਕਰ ਰਹੇ ਸਨ। ਧੰਨਵਾਦ ਜੀ। ਇਹੋ ਜਿਹੀਆਂ ਪਰਿਵਾਰਕ ਤੇ ਸਮਾਜਿਕ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਤੁਹਾਨੂੰ ਇਹ ਨਾਵਲ ਕਿਵੇਂ ਲੱਗਿਆ, ਕਮੈਂਟ ਕਰਕੇ ਦੱਸਿਓ।